ਹਾਂਜੀ ਬਾਬਿਓ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। I hope ਕਰਦਾ ਸਾਰੇ ਠੀਕ ਹੋਣਗੇ। ਹੋਰ ਸੁਣਾਓ ਬਾਬੇ, ਕੀ ਹਾਲ ਚਾਲ ਹੈ? ਅੱਜ ਲੱਗੇ ਬਾਬੇ ਆਪਾਂ ਛੱਪੜੀਆਂ ਪਾਣੀ ਭਰਨ। ਵਲੌਗ ਤਾਂ ਆ ਰਿਹਾ ਆਪਣਾ ਥੋੜਾ ਖਾਸ ਟਾਈਮ ਬਾਅਦ, ਕੋਈ ਨਾ। ਬਾਕੀ ਹੋਰ ਕਿੱਦਾਂ ਫਿਰ?
ਬਸ ਵਧੀਆ।
ਇੱਕੋ ਆਪਣਾ ਝੋਟਾ ਤਿਆਰ ਹੈ, ਇੱਕ ਆਹ ਝੋਟਾ ਤਿਆਰ ਹੈ। ਬਸ ਦੋਹਾਂ ਟਰੈਕਟਰ ਨਾਲ ਆਪਾਂ ਨੇ ਪਾਣੀ ਪਾ ਦੇਣਾ। ਟੈਂਕਰ ਪਿੱਛੇ ਪਾਇਆ ਬਾਈ ਹੈ।
ਗਰਮੀ ਬਹੁਤ ਹੋ ਗਈ।
ਜਾਨਵਰਾਂ ਜੂਨਵਰਾਂ ਵਾਸਤੇ, ਜਿਹੜੇ ਮਤਲਬ ਅਵਾਰਾ ਜਾਨਵਰ ਪਸ਼ੂ ਵਗੈਰਾ, ਉਹਨਾਂ ਵਾਸਤੇ ਆ ਪਾਣੀ ਪੂਣੀ ਵੀ ਪਾ ਦਈਏ, ਵਿਚਾਰੇ ਪਿਆਸੇ ਮਰਦੇ ਆ ਉਹ ਵੀ ਤਾਂ। ਛੱਪੜੀ ਆਪੇ ਆਪਾਂ ਉੱਥੇ ਸੱਤ ਅੱਠ ਟੈਂਕਰ ਪਾਏ ਨੇ ਮਤਲਬ ਪਾਣੀ ਦੇ ਭਰ ਕੇ। ਹੈ ਪਿੰਨ ਕਿਹੜੀ ਚਾਹੀਦੀ? ਲੋਕ ਪਿੰਨ ਨਹੀਂ ਹੈ, ਪਿੱਛੇ ਤੇ ਕੱਢ ਲੈ, ਪਿੱਛੇ ਹੋਣੀ ਕੋਈ, ਪਿੱਛੇ ਦੇਖ ਲੈ। ਆ ਬਾਬੇ ਆਪਣਾ ਘਰ, ਉਹ ਖੜੀ ਨੁੱਕਰੀ, ਆ ਖੜਾ ਝੋਟਾ। ਹਾਂ
ਪਿੰਨਾ ਨਹੀਂ ਪਿੰਨਾ।
ਪਿੰਨਾ ਦੇਖ ਮੈਂ ਆਉਣੀ ਆ
ਦੇ ਲਿਆ।
ਚਾਹੀਦਾ ਪਿੰਨਾ ਕੱਢ ਦੇ ਪਿੱਛੇ ਤੇ।
ਪਿੰਨਾ ਪਿੰਨਾ ਪਿੰਨਾ। ਇੱਕ ਵਰਿੰਦਰ
ਇਹ ਬਾਬੇ ਆਪਣੀ ਬੂਆ ਦਾ ਮੁੰਡਾ।
ਪਿੱਛੇ ਦੇਖ ਪਿੰਨਾ।
ਕਿਆ ਰੁਕ ਜਾਓ ਬਾਬੇ,
ਹੋਰ ਦੇ ਪਿੰਨਾ।
ਆਈ ਦਾ ਹੁਣ ਜਸਪਾਲ ਮਾਮਾ ਨਾਲ ਫੜ ਗੱਲ ਕਰ।
ਪਿੰਨਾ
ਪਿੰਨ ਹੈ ਨਹੀਂ
ਉਹ ਹਾਂ ਦੇ ਦੇ ਯਾਰ, ਇੱਕ ਤੂੰ ਸਾਨੂੰ ਆ ਦੇ ਦੇ। ਹਟ
ਕਿਆ ਦੇ ਦੇ। ਕਰੋ ਚੱਕ ਬਾਬੇ ਝੋਟਾ, ਇਹ ਵੀ ਪੂਰਾ ਰੈਡੀ ਹੈ। ਮਿਲ ਗਈ ਪਿੰਨ। ਆ ਕਰ ਦੂਈ ਕਿੱਥੇ ਦੀ?
ਪਤਾ ਹੀ ਨਹੀਂ ਲੰਬੀ ਜੀ ਪਿੰਨੇ ਦਾ ਪਤਾ ਨਹੀਂ ਕਿੱਥੇ ਡੰਡਾ ਕਿੱਥੇ ਉਹ
ਡੰਡੇ ਮਾਂ ਦਾ ਕਿੱਥੇ ਹੈ? ਡੰਡੇ ਪਈ ਤਾਂ ਹੈ ਪਿੰਨ। ਕੰਮ ਪੂਰਾ ਓਕੇ ਦੀ ਰਿਪੋਰਟ ਹੈ ਬਾਬੇ, ਮੁੰਡਾ ਹੱਸਦਾ। ਚਲੋ ਬਾਬੇ ਹੁਣ ਤੁਹਾਨੂੰ ਮਿਲਦੇ ਆਪਾਂ ਟੈਂਕਰ ਭਰ ਕੇ ਪਾਣੀ ਦਾ। ਜੀ ਬਾਬੇ ਉਹ ਪੁੱਜ ਗਏ ਹੁਣ ਆਪਾਂ ਮੋਟਰ ਪਾ ਲੱਗਿਆ ਟੈਂਕਰ ਭਰਨ। ਟੈਂਕਰ ਭਰਦੇ ਹੁਣ।
ਭਰ ਰਿਹਾ ਬਾਬੇ। ਹੁਣ ਮਿਲਦੇ ਆਪਾਂ ਨੂੰ ਟੈਂਕਰ ਭਰ ਕੇ। ਟੈਂਕਰ ਭਰ ਰਹੇ ਆਪਾਂ। ਚੈੱਕ ਕਰੋ ਬਾਬੇ, ਟਰੈਕਟਰ ਚੈੱਕ ਕਰੋ, ਇੱਧਰ ਵੀ ਚੈੱਕ ਕਰੋ। ਓਕੇ ਰਿਪੋਰਟ ਹੈ। ਇੱਧਰ ਬਾਬੇ ਪਲਾਂਟ ਚੱਲ ਰਿਹਾ। ਇਹ ਵੀ ਕਹਿੰਦਾ ਜੀਰੀ ਲਾ ਰਹੇ ਨਾਲ ਦੀ ਨਾਲ।
ਦੂਆ ਟਰੈਕਟਰ ਤਾਂ ਲੱਗ ਗਿਆ ਮਿੱਤਰੋ, ਟੈਂਕਰ ਭਰ ਕੇ ਉਹ ਖੜ ਗਿਆ।
ਲੋ ਬਾਬੇ, ਉਹ ਭਰ ਲਿਆ ਆਪਾਂ ਨੇ ਟੈਂਕਰ ਪਾਣੀ ਦੇ ਦੋਹੇ, ਉਹ ਵੀ ਭਰ ਲਿਆ ਤੇ ਇੱਧਰ ਵੀ ਭਰ ਲਿਆ। ਮੁੰਡਾ ਕਹਿੰਦਾ ਟਰੈਕਟਰ ਮੈਂ ਚਲਾਉਂਗਾ, ਮੈਂ ਤੂੰ ਚਲਾ। ਹੁਣ ਜਾ ਰਹੇ ਬਾਬੇ ਆਪਾਂ ਪਾਣੀ ਪਾ ਕੇ ਆਂਦੇ ਛੱਪੜੀ ਮਾ ਉੱਥੇ। ਅੱਗੇ ਦਾ ਬਾਬੇ ਉਹ ਕੰਮ ਓਕੇ ਦੀ ਰਿਪੋਰਟ ਹੈ। ਅੱਬੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਯਾਰ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲੇ ਕਰੋ, ਸਪੋਰਟ ਕਰੋ ਯਾਰ। ਬਾਅਦ ਮੈਂ ਤੁਹਾਨੂੰ ਵਲੋਗ ਵਧੀਆ ਵਧੀਆ ਲੈ ਕੇ ਆਏ ਕਰੂੰਗੇ। ਹੁਣ ਕੱਦੂ ਕੁੱਦੂ ਆ ਲੱਗ ਜਾਣਾ ਜੀਰੀ ਲੈਣ, ਹੁਣ tractor de vlog ਆਏ ਕਰਨੇ। ਬਸ ਚੈਨਲ ਨੂੰ ਥੋੜਾ ਜਿਹਾ ਸਪੋਰਟ ਕਰੋ। ਲੋ ਬਾਬੇ, ਉਹ ਅੱਠ ਸੌ ਦਾ ਚੜ ਗਿਆ, ਜੌਂਡੀਅਰ ਨਹੀਂ ਚੜ ਰਿਹਾ ਯਾਰ। ਚੜੂਗਾ ਹੁਣ, ਚੜੂਗਾ। ਚੜਿਆ ਚੜਿਆ ਖੜ ਗਿਆ। ਲੋ ਬਾਬੇ, ਉਹ ਇੱਕ ਤਾਂ ਕਰਤਾ ਟੈਂਕਰ ਖਾਲੀ, ਦੂਆ ਲੱਗੇ ਹੋਏ ਕਰਨ।
ਦੂਆ ਬਾਬੇ ਉਹ ਟਰੈਕਟਰ ਆਪਣਾ johndeere ਤਾਂ ਨੀ ਜ਼ੋਰ ਮਾਰਦਾ, ਇਹ ਕਲੱਚ ਪਲੇਟ ਪੈਣੀ ਉਹਦੀ। ਇਹ ਤੈਨੂੰ ਅੱਠ ਸੌ ਉਣੰਜਾ ਝੋਟਾ ਪਤਾ ਹੀ ਆ ਬਾਬੇ ਫਿਰ, ਇਹ ਜਮਰੂਦ ਦਾ ਝੋਟਾ। ਕਰੋ ਬਾਬੇ ਚੈੱਕ, ਪੈ ਗਿਆ। ਚਲੋ ਫਿਰ। ਲੋ ਬਾਬੇ ਹੁਣ ਆਪਾਂ ਉੱਥੋਂ ਦਾ ਪਾਣੀ ਪਾਇਆ ਦੋ ਟੈਂਕਰ ਛੱਪੜ ਵਿੱਚ, ਚੱਲ ਜਾਨਵਰ ਜੁਨਵਰ ਪਾਣੀ ਪੂਣੀ ਪੀ ਲੂੰਗੇ ਉੱਥੇ। ਹੁਣ ਆਪਾਂ ਚੱਲਦੇ ਆਪਣੇ ਸਫੈਦਿਆਂ ਪਾਣ ਪਾਣੀ ਖੇਤਾਂ ਵਿੱਚ। ਸਫੈਦੇ ਲਾਏ ਹੋਏ ਤੇ ਉਹਨਾਂ ਨੂੰ ਖਾ ਟਾਈਮ ਹੋ ਗਿਆ ਪਾਣੀ ਭਰੇ ਨੂੰ ਵੀ, ਉਹਨਾਂ ਪਾਣੀ ਪਾਣ ਨੂੰ ਬਹੁਤ ਟਾਈਮ ਹੋ ਗਿਆ, ਉਹਨਾਂ ਪਾਣੀ ਪਾਈਏ ਹੁਣ ਉਹਨਾਂ ਮਾ। ਗਰਮੀ ਬਾਬੇ ਬਹੁਤ ਪੈਂਦੀ ਹੈ ਕੀ ਬਾਬੇ। ਉਹ ਪੁੱਜ ਗਏ ਹੁਣ ਆਪਾਂ ਖੇਤਾਂ ਵਾ। ਆ ਖੜੇ ਆਪਣੇ ਸਫੈਦੇ, ਇਹਨਾਂ ਨੂੰ ਲਾਉਣਾ ਪਾਣੀ। ਕਹੀ ਗਿਆ ਘਰਾਂ ਤੇ ਹੁਣ ਬਾਲਟੀਆਂ ਮੰਗਾਈਆਂ ਦੋ, ਬਾਲਟੀਆਂ ਵਾਲੇ ਪੈਣਾ, ਜੇ ਇੱਕਣਾ ਟੈਂਕਰ ਨਾਲੇ ਉਹ ਕਰੇ ਛਿੜਕਿਆ ਸਾਡੇ ਬੂਟੇ ਖਰਾਬ ਹੋ ਜਾਣੇ। ਉਹ ਦੂਆ ਪਰਾਂ ਖੜਾ ਹੈ ਟਰੈਕਟਰ। ਆ ਬਾਬੇ ਸਫੈਦੇ ਵੀ ਵਿਚਾਰੇ ਇਹਨਾਂ ਨੂੰ ਪਾਣੀ ਦੀ ਲੋੜ ਹੈ ਹਨਾ, ਇਸ ਕਰਕੇ ਇਹਨਾਂ ਨੂੰ ਅਸੀਂ ਪਾਣੀ ਦੇਣ ਜਾ ਰਹੇ ਹਾਂ ਅੱਜ। ਕਿਰਪਾ ਕਰਕੇ ਪਾਣੀ ਲਾਓ। ਅੱਬੇ ਉਹ ਟਾਇਰ ਚੈੱਕ ਕਰੋਗੇ ਕਿੱਦਾਂ ਲੱਗਦੇ, ਕਮੈਂਟ ਕਰਕੇ ਦੱਸਿਓ ਵੀ ਵਧੀਆ ਲੱਗਦੇ ਕਿ ਵੀ ਇਹ ਦੂਏ ਵਧੀਆ ਲੱਗਦੇ ਤੇ ਜਿਹੜੇ ਦੂਏ ਪਾਈਪ ਤੇ ਚਿੱਟੇ ਜਿਹੇ। ਬਾਕੀ ਬਾਬੇ ਉਹ ਓਕੇ ਦੀ ਰਿਪੋਰਟ ਆ ਕੰਮ। ਤੇ ਬਾਬੇ ਇੱਕ ਆਪਾਂ ਨੇ ਆਹ ਭੂਤ ਲਵਾਏ ਡੈਕ ਪਾ, ਕਰੋ ਚੈੱਕ ਆ ਵੀ ਘੈਂਟ ਲੱਗਦੇ ਪੂਰੇ। ਆ ਨਿਓਨ ਲਾਈਟ ਘੁਮਾਈ ਦੀ, ਬਾਕੀ ਡੈਕ ਦੀ ਸੈਟਿੰਗ ਜੀ ਕਰਵਾਈ ਦੀ, ਜਿਹੜਾ ਮਾੜਾ ਮੋਟਾ ਕੰਮ ਹੋਣੇ ਵਾਲਾ ਤਾਂ ਕਰਵਾਤਾ ਆਪਾਂ ਨੇ ਕੰਮ। ਟਾਇਰ ਵੀ ਆਪਾਂ ਬਾਬੇ ਬਾਹਰ ਕਢਾਤੇ ਤੇ ਦੇਖੋ ਜਿਹੜੇ ਬਾਬੇ ਟੋਕਰੀ ਏ, ਆ ਟੋਕਰੀ ਆਪਾਂ ਨੇ ਘੁਮਾ ਕੇ ਪਾਤੀ ਏ। ਇਹ ਪਹਿਲਾਂ ਆਹ ਚੀਜ਼ ਇਹਦੀ ਮਤਲਬ ਬਾਹਰ ਤੀ, ਹੁਣ ਆਪਾਂ ਨੇ ਅੰਦਰ ਕਰਤਾ ਇਹ, ਇਹ ਹੋਰ ਬਾਹਰ ਨਿਕਲੇ। ਪਹਿਲਾਂ ਸੀ ਇੱਕ ਨਹੀਂ ਬਾਬੇ ਘੁਮਾ ਕੇ ਪਾਇਆ ਟਾਇਰ ਉਧਰ ਉਧਰ ਕਰੇ ਵੇ ਤੇ। ਬਾਕੀ ਆ ਦੋ ਫੁੱਟੇ ਹੁਣ ਦੇਖਦੇ ਬਾਬੇ ਉਹ ਆ ਰਹੇ ਆ ਪਾਣੀ ਪੂਣੀ ਪਾ ਕੇ, ਮਿਲਦੇ ਫਿਰ ਤੁਹਾਨੂੰ ਅੱਗੇ।
ਲਓ ਵੀ ਮਿੱਤਰੋ, ਲੱਗ ਗਏ ਆਪਾਂ ਸਫੈਦਿਆਂ ਨੂੰ ਦੇਣ ਪਾਣੀ। ਕਰੋ ਚੈੱਕ, ਬਾਹਲੀ ਗਰਮੀ ਹੋਈ ਵੀ ਮਿੱਤਰੋ,
ਹਾਂਜੀ ਬਾਬਿਓ ਦੇਖੋ ਵੀ ਸਾਰੇ ਕਰੋ ਚੈੱਕ, ਲੱਗੇ ਹੋਏ ਆ ਪਾਣੀ ਪਾਣ।
ਦੇਖੋ।
ਗਰਮੀ ਬਹੁਤ ਹੈ, ਪੌਦੇ ਨੂੰ ਪਾਣੀ ਲੋੜ ਹੈ ਨਾ ਵਿਚਾਰਿਆਂ ਨੂੰ,
ਤੋਬਾ ਤੋਬਾ ਕਰਾਈ ਵੀ ਗਰਮੀ ਨੇ।
ਸਾਨੂੰ ਬਾਬੇ ਪਾਣੀ ਦੀ ਲੋੜ ਹੈ, ਜਿਵੇਂ ਮੂੰਹ ਧੋ ਲੈਣਾ ਚੱਲ।
ਦੇਖੋ ਉਧਰ ਮੁੰਡਾ ਉਹ ਵੀ ਦੇ ਰਿਹਾ ਪਾਣੀ। ਔਰ ਵਧੀਆ ਚੱਲ ਰਿਹਾ ਕੰਮ ਪਾਣੀ ਵਾਲਾ। ਆਹ ਦੇਖੋ ਬਾਬੇ, ਉਧਰ ਸਾਰੇ ਸਫੈਦੇ ਨੂੰ ਪਾਣੀ ਦੇਣਾ, ਹੌਲੀ ਹੌਲੀ ਦਵਾਂਗੇ ਪਾਣੀ। ਕਰੋ ਚੈੱਕ, ਗਰਮੀ ਬਹੁਤ ਹੈ ਬਾਬਿਓ। ਪਾਣੀ ਦੇ ਕੇ ਸਫੈਦੇ ਨੂੰ ਫਿਰ ਤੁਹਾਨੂੰ ਮਿਲਦੇ ਆ।
ਬਾਬਿਓ ਆਪਾਂ ਵੀ ਨਹਾ ਲਏ ਤੇ ਸਫੈਦੇ ਨੂੰ ਵੀ ਨਲਾ ਤਿਆ, ਤੇ ਹੁਣ ਚੱਲਦੇ ਘਰ ਨੂੰ। ਟੈਂਕਰ ਜਿਹੜਾ ਮਾੜਾ ਮੋਟਾ ਪਾਣੀ ਰਹਿ ਗਿਆ ਪੂਰੀ ਖਾਲੀ ਕਰ ਦੇਣਾ। ਇੱਕ ਉਹ ਖੜੇ ਉੱਪਰ ਨਹਾ ਲਿਆ ਬਾਬੇ। ਗਰਮੀ ਬਹੁਤ ਹੈ ਯਾਰ, ਧੁੱਪਾਂ ਹੀ ਬਹੁਤ ਪੈਂਦੀ। ਕੰਮ ਪੂਰਾ ਓਕੇ ਦੀ ਰਿਪੋਰਟ ਹੈ।
ਕੌਣ ਵੱਜਦਾ ਸਿੰਮੇ?
ਚੱਲ ਐਂ ਕਰ ਫਿਰ, ਚੁੱਕੋ ਪੈਪ ਪੂਪ ਜਾ। ਅਬੇ ਚੈਨਲ ਨੂੰ ਸਬਸਕ੍ਰਾਈਬ ਕਰ ਦੇ ਕਰੋ, ਸਬਸਕ੍ਰਾਈਬ ਹੈ ਖੋਲ ਲੋ ਬਾਲ। ਅਬੇ ਉਹ ਕੰਮ ਪੂਰਾ ਕਹਿਣਾ ਹੈ। ਉਹ ਗਿਰ ਗਿਆ ਦਾ ਮੈਂ ਵੀ ਗਿਰ ਗਿਆ ਦਾ। ਲੋ ਚੱਲ ਵੇ ਬਾਬੇ ਘਰ ਨੂੰ ਹੁਣ। ਪਾਣੀ ਪਾਤਾ ਸਫੈਦੇ ਮੈਂ, ਹੁਣ ਦੇਖਦੇ ਕੱਲ ਇੱਕ ਅੱਧਾ ਆਪਾਂ ਟੈਂਕਰ ਹੋਰ ਪਾ ਦੇਣਾ, ਬਹੁਤ ਆ, ਬਾਕੀ ਫੇਰ ਦਸ ਦਿਨ ਤੱਕ ਪਾ ਦੂੰਗੇ। ਉਹ ਹਾਂ ਬੇ ਕਿਆ ਹਾਲ ਚਾਲ ਹੈ? ਗਰਮੀ ਉਹ ਬਹੁਤ ਆ, ਭੈਣ ਚੋ ਬੱਸ ਕਰਾਈ ਪਈ ਆ ਗਰਮੀ ਨੇ। ਚਲੋ ਬਾਬੇ ਚੰਗਾ ਫਿਰ, ਮਿਲਦੇ ਤੁਹਾਨੂੰ ਆਪਾਂ ਅਗਲੇ ਵਲੌਗ 'ਚ। ਕਮੈਂਟ ਕਰਾ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਿਆ। ਬਾਕੀ ਬਾਬੇ ਹੁਣ ਲੈ ਕੇ ਆਇਆ ਕਰੂੰਗਾ ਵਲੌਗ, ਹੁਣ ਕੱਦੂ ਜੀਰੀ ਜੂਰੀਆਂ ਦਾ ਆਇਆ ਕਰਨਾ, ਤੁਹਾਨੂੰ ਵਲੌਗ ਦਿਖਾਣੇ ਆ। ਉੱਧਰ ਆ ਗਿਆ ਆਪਣਾ ਝੋਟਾ। ਚਲੋ ਬਾਬੇ ਚੰਗਾ ਫਿਰ, ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।